ਹਾਂਜੀ, ਸਵਾਗਤ ਹੈ ਜੀ ਆਪਣੇ YouTube channel Deep Dairy Farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਓ ਤਾਂ ਕਿ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਕਰਾਉਣੀ ਹੋਵੇ ਤਾਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਪੱਚੀ ਬਾਨਵੇਂ ਸੱਤ ਸੌ ਚੁਰਾਨਵੇਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਵਾਸਤੇ ਇੱਕ ਕੱਟੀ ਸਹੇਲੀ ਲੈ ਕੇ ਆਏ ਆ। ਜਾਣਕਾਰੀ ਇਸ ਦੇ ਬਾਰੇ ਮੈਂ ਹੀ ਦਵਾਂਗਾ। ਜਿਹਨੂੰ ਕੱਟੀ ਪਸੰਦ ਆਊਗੀ, ਖਰੀਦਣ ਦਾ ਚਾਹਵਾਨ ਹੋਇਆ, ਸੋ ਤਸੱਲੀ ਪਰਖ ਤੁਸੀਂ ਕਰ ਲੈਣੀ ਆ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾਗਾ। ਬਾਈ ਹੁਣੀ ਆਪ ਘਰ ਹੈ ਨਹੀਂ ਗੇ, ਇੱਕ ਮੱਝ ਪਾਸ ਕਰਨ ਗਏ ਹੋਏ ਆ। ਸਮਾਂ ਮੈਨੂੰ ਦਿੱਤਾ ਸੀ ਬਾਈ ਨੇ ਦੁਪਹਿਰ ਦਾ, ਪਰ ਮੈਂ ਥੋੜ੍ਹਾ ਜਿਹਾ ਕੰਮ ਹੋਰ 'ਚ ਬਿਜੀ ਹੋਣ ਕਾਰਨ ਦੁਪਹਿਰ ਟਾਈਮ ਨਹੀਂ ਆ ਸਕਿਆ, ਸੋ ਮੈਂ ਸ਼ਾਮ ਦੇ ਟਾਈਮ ਵੀਡੀਓ ਬਣਾ ਰਿਹਾ। ਨਾਮ ਬਾਈ ਦਾ ਹੈਗਾ ਰਾਜੂ, ਪਿੰਡ ਹਮੀਰਗੜ੍ਹ, ਜ਼ਿਲ੍ਹਾ ਇਸ ਨੂੰ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈ ਜਾਂਦੀ ਆ। ਭਗਤਾ ਭਾਈ ਕਾ ਜਲਾਲ ਆਂਢ ਗੁਆਂਢ ਪਿੰਡ ਰਹਿ ਜਾਂਦੇ ਆ। ਵੀਰ ਰਾਜੂ ਦੇ ਕੋਲੇ ਆਪਾਂ ਪਹੁੰਚੇ ਹੋਏ ਆ। ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ ਗਾ। ਬਾਈ ਦੇ ਦੱਸਣ ਮੁਤਾਬਕ ਜਿਹੜਾ ਤੁਸੀਂ ਸਾਹਮਣੇ ਸਕਰੀਨ ਤੇ ਬੱਚਾ ਦੇਖ ਰਹੇ ਆ, ਬਾਈ ਕਹਿੰਦਾ ਵੀ ਸੋਲਾਂ ਸਤਾਰਾਂ ਮਹੀਨੇ ਉਮਰ ਆ, ਦੰਦੋਂ ਹਲੇ ਖੀੜਾ ਹੀ ਆ। ਥਣਾਂ ਦੀ ਬਾਈ ਕਹਿੰਦਾ ਮੇਰੀ ਫੁੱਲ ਗਰੰਟੀ ਆ, ਚਾਰ ਹੀ ਥਣ ਆ, ਉਹ ਵੀ ਪੂਰੇ ਸਪੇਸ ਤੇ ਲੱਗੇ ਹੋਏ ਆ, ਕੱਲਾ ਕੱਲਾ ਨਿਖਰਵਾਂ ਏ। ਬਾਕੀ ਦੰਦੋਂ ਬਾਈ ਕਹਿੰਦਾ ਖੀੜੀ ਆ। ਜੇਕਰ ਆਪਾਂ ਇਸ ਝੋਟੀ ਦੇ ਮਦਰ ਮਿਲਕ ਬਾਰੇ ਗੱਲ ਕਰ ਲਈਏ, ਬਾਈ ਕਹਿੰਦਾ ਤੇਰਾਂ ਚੌਦਾਂ ਕਿਲੋ ਦੁੱਧ ਆ ਮਾਲਕ ਦੇ ਦੱਸਣ ਮੁਤਾਬਕ ਮਦਰ ਥੱਲੇ। ਬਾਕੀ ਤੁਸੀਂ ਦੇਖ ਸਕਦੇ ਆ, ਥਣ ਆਪਾਂ ਨੇੜੇ ਤੋਂ ਚੈੱਕ ਕਰਵਾ ਦਿੰਨੇ ਆ ਜੇ ਕਰਵਾਓਗੀ ਤਾਂ। ਲਓ ਜੀ, ਥਣ ਚੈੱਕ ਕਰ ਲਓ, ਚਾਰ ਹੀ ਥਣ ਕੱਲਾ ਕੱਲਾ ਨਿਖਰਿਆ, ਪੂਰੀ ਸਪੇਸ ਤੇ ਲੱਗੇ ਹੋਏ ਆ। ਬਾਕੀ ਹਲੇ ਦੰਦੋਂ ਬਾਈ ਕਹਿੰਦਾ ਖੀੜਾ ਹੀ ਆ, ਬੱਚਾ ਹੀ ਆ ਸੋਲਾਂ ਸਤਾਰਾਂ ਮਹੀਨੇ ਵਾਲਾ, ਸਿੰਗੀ ਸਿੰਗੀ ਗੋਲ ਕਰਦੀ ਹੁੰਦੀ ਕਰਮਾਂ ਵਾਲੀ। ਬਾਕੀ ਵੀਰ ਨੇ ਇਸ ਝੋਟੀ ਦਾ ਜਿਹੜਾ ਮੁੱਲ ਰੱਖਿਆ, ਬਾਈ ਕਹਿੰਦਾ ਮੁੱਲ ਫੋਨ ਤੇ ਕਰ ਲਾਂਗੇ, ਪਰ ਹੋਊ ਝੋਟੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼। ਸੋ ਨੰਬਰ ਸਕਰੀਨ ਤੇ ਆ, ਬਾਈ ਦੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। ਬਾਕੀ ਵੀਡੀਓ ਦੇਖਣ ਲਈ ਧੰਨਵਾਦ ਜੀ।